ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਨਿੰਮਾ ਲੁਹਾਰਕਾ ਦੇ ਪਿੰਡ ਲੁਹਾਰਕਾ ਵਿੱਚ, ਜਿੱਥੇ ਪਿੰਡ ਵਿੱਚ ਅੱਜ ਦਾ ਮੰਜ਼ਰ ਦੇਖ ਕੇ ਪੱਥਰ ਦਿਲ ਵੀ ਪਿਘਲ ਜਾਵੇ। ਪਰਿਵਾਰ ਦੇ ਅੱਥਰੂ, ਅਧੂਰਾ ਸੁਪਨਾ ਅਤੇ ਇੱਕ ਵੱਡਾ ਮਨੁੱਖੀ ਫਰਜ਼ ਸਮਝਦਿਆਂ ਜਿੱਥੇ ਹੀ ਸਾਰਾ ਪਿੰਡ ਗਵਾਹ ਸੀ, ਉਸ ਭਾਵੁਕ ਪਲ 'ਚ ਸਰਦਾਰ ਦਲਜੀਤ ਸਿੰਘ ਸਬ ਇੰਸਪੈਕਟਰ ਟਰੈਫਿਕ ਅੰਮ੍ਰਿਤਸਰ ਆਪਣੇ ਪਰਿਵਾਰ ਸਮੇਤ ਨਿੰਮਾ ਲੁਹਾਰਕਾ ਦੇ ਘਰ ਪਹੁੰਚੇ ਅਤੇ ਉਸ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਸਿਰਫ ਹਾਲ ਚਾਲ ਨਹੀਂ ਪੁੱਛੇ, ਉਹ ਨਿੰਮਾ ਲੁਹਾਰਕੇ ਦੀ ਬੇਟੀ ਦੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਚੁੱਕ ਕੇ ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਬਣੇ। ਉੱਥੇ ਸਰਦਾਰ ਦਲਜੀਤ ਸਿੰਘ ਨੇ ਕੀ ਵਾਅਦਾ ਕੀਤਾ? ਉਹਨਾਂ ਕਿਹਾ ਕਿ ਜਿੰਨਾ ਚਿਰ ਬੇਟੀ ਪੜ੍ਹਨਾ ਚਾਹੁੰਦੀ ਹੈ, ਅਸੀਂ ਪੜ੍ਹਾਵਾਂਗੇ। ਨਿੰਮਾ ਲੁਹਾਰਕੇ ਦਾ ਸੁਪਨਾ ਸੀ ਕਿ ਆਪਣੀ ਬੇਟੀ ਨੂੰ ਵੱਡਾ ਅਫਸਰ ਬਣਾਉਣ ਦਾ, ਉਹ ਸੁਪਨਾ ਹੁਣ ਅਸੀਂ ਪੂਰਾ ਕਰਾਂਗੇ। ਇਹ ਗੱਲ ਸੁਣ ਕੇ ਪਰਿਵਾਰ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ। ਅਧੂਰਾ ਸੁਪਨਾ ਫਿਰ ਜਿਉਂਦਾ ਲੱਗਣ ਲੱਗਾ। ਪਰਿਵਾਰ ਨੇ ਦਿਲੋਂ ਧੰਨਵਾਦ ਕੀਤਾ ਅਤੇ ਅਪੀਲ ਕੀਤੀ ਕਿ 24 ਤਰੀਕ ਨੂੰ ਨਿੰਮਾ ਲੁਹਾਰਕੇ ਦਾ ਭੋ/ਗ ਹੈ, ਸਾਰੇ ਜ਼ਰੂਰ ਪਹੁੰਚੋ ਤਾਂ ਕਿ ਇਸ ਮੁਸ਼ਕਲ ਵੇਲੇ ਪਰਿਵਾਰ ਦੇ ਨਾਲ ਖੜ੍ਹ ਸਕੀਏ, ਉਹਨਾਂ ਦਾ ਦੁੱਖ ਸਾਂਝਾ ਕਰੀਏ ਅਤੇ ਮਦਦ ਦਾ ਵੀ ਹਿੱਸਾ ਬਣੀਏ। ਆਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਿੰਮਾ ਲੁਹਾਰਕੇ ਦੇ ਪਿੰਡ ਦੀਆਂ ਤਸਵੀਰਾਂ ਹਨ। ਤਾਂ ਆਹ ਤੁਸੀਂ ਦੇਖ ਸਕਦੇ ਹੋ ਕਿ ਪਹੁੰਚ ਮਾਰਗ ਲੁਹਾਰਕਾ ਰੋਡ ਗੁਰਦੁਆਰਾ ਰੇਰੂ ਸਾਹਿਬ ਦੀਆਂ ਹਨ। ਪਿੰਡ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੁਹਾਰਕਾ ਪਿੰਡ ਤੇ ਆਹ ਉਸ ਘਰ ਦੀਆਂ ਤਸਵੀਰਾਂ ਹਨ। ਬੇਸ਼ੱਕ ਇਸ ਕਲਾਕਾਰ ਅਤੇ ਗੀਤਕਾਰ ਦਾ ਨਾਮ ਦੁਨੀਆ ਭਰ ਵਿੱਚ ਮਸ਼ਹੂਰ ਸੀ, ਪਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਨ। ਬੇਸ਼ੱਕ ਇਹਨਾਂ ਦੇ ਗੀਤਾਂ ਤੋਂ ਕਲਾਕਾਰਾਂ ਵੱਲੋਂ ਲੱਖਾਂ ਕਰੋੜਾਂ ਕਮਾਇਆ ਗਿਆ ਹੋਵੇਗਾ, ਪਰ ਇੱਕ ਗੀਤਕਾਰ ਦੇ ਘਰ ਦੇ ਹਾਲਾਤ ਕਿੰਨੇ ਤਰਸਯੋਗ ਹਨ, ਇਹ ਤਾਂ ਤਸਵੀਰਾਂ ਬਿਆਨ ਕਰਦੀਆਂ ਹਨ। ਆਹ ਉਸ ਘਰ ਦੀਆਂ ਤਸਵੀਰਾਂ ਹਨ ਜਿੱਥੇ ਨਿੰਮਾ ਲੁਹਾਰਕਾ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਬੇਸ਼ੱਕ ਵੱਡੀਆਂ ਵੱਡੀਆਂ ਟਰੋਫੀਆਂ ਇਸ ਨੂੰ ਇਨਾਮ ਦੇ ਵਿੱਚ ਮਿਲੀਆਂ, ਪਰ ਟਰੋਫੀਆਂ ਤਾਂ ਪੇਟ ਜਿਹੜਾ ਪਰਿਵਾਰ ਦਾ ਪੇਟ ਨਹੀਂ ਸੀ ਭਰ ਸਕਦੀਆਂ। ਪੇਟ ਤਾਂ ਭਰਨ ਲਈ ਪੈਸੇ ਚਾਹੀਦੇ ਸਨ ਅਤੇ ਬੇਟੀ ਦੀ ਪੜ੍ਹਾਈ ਲਈ ਵੀ ਪੈਸੇ ਚਾਹੀਦੇ ਹਨ। ਇਸ ਮੌਕੇ 'ਤੇ ਸਬ ਇੰਸਪੈਕਟਰ ਪੰਜਾਬ ਪੁਲਿਸ ਸਰਦਾਰ ਦਲਜੀਤ ਸਿੰਘ ਨੇ ਪਹੁੰਚ ਕੇ ਜਿੱਥੇ ਉਸ ਪਰਿਵਾਰ ਦੀ ਮਦਦ ਕਰਨ ਦਾ ਭਰੋਸਾ ਦਿੱਤਾ, ਉੱਥੇ ਹੀ ਇਹ ਸਮਾਜ ਸੇਵੀ ਦਲਜੀਤ ਸਿੰਘ ਸਬ ਇੰਸਪੈਕਟਰ ਪਹਿਲਾਂ ਵੀ ਕਈ ਵਾਰ ਕਈ ਪਰਿਵਾਰਾਂ ਦੀ ਮਦਦ ਕਰ ਚੁੱਕੇ ਹਨ ਅਤੇ ਕਈ ਪਰਿਵਾਰਾਂ ਦੀ ਮਦਦ ਕਰ ਰਹੇ ਹਨ। ਬੇਸ਼ੱਕ ਆਪਣੇ ਆਪ ਨੂੰ ਇਹ ਮਦਦ ਦਾ ਇੱਕ ਜਰੀਆ ਦੱਸਦੇ ਹਨ, ਪਰ ਇਹਨਾਂ ਦੀ ਮਦਦ ਨਾਲ ਅੱਜ ਕਈ ਪਰਿਵਾਰ ਆਪਣਾ ਬੱਚਿਆਂ ਦਾ ਪੇਟ ਪਾਲ ਰਹੇ ਹਨ। ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੀਆਂ ਤਸਵੀਰਾਂ।
ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ।
ਗੁਰਮਨ ਜੀ, ਇਹ ਨਿੰਮਾ ਲੁਹਾਰਕੇ ਦੇ ਕੀ ਲੱਗਦੇ ਤੁਸੀਂ?
ਮੈਂ ਉਹਨਾਂ ਦਾ ਬੇਟਾ ਹਾਂ ਜੀ।
ਅੱਜ ਤੁਹਾਡੇ ਕੋਲ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਆਏ ਨੇ।
ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਨੇ ਕਿਹਾ ਤੁਹਾਡੇ ਨਾਲ, ਕਿਸ ਤਰ੍ਹਾਂ ਦੁੱਖ ਸਾਂਝਾ ਕੀਤਾ?
ਫਸਟ ਆਫ ਆਲ ਉਹਨਾਂ ਨੂੰ ਪਾਪਾ ਦੇ ਨਾ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ ਤੇ ਜਦੋਂ I guess ਕਿ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ I guess ਮੈਨੂੰ ਉਦਣ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ, ਕੋਈ ਵੀ ਚੀਜ਼ ਜੇ ਘਰ 'ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ। ਬਾਕੀ ਅੱਜ ਉਹ ਘਰੇ ਆਏ ਨੇ ਤੇ ਉਹਨਾਂ ਨੇ ਮੇਰੀ ਸਿਸਟਰ ਦਾ ਜੋ ਵੀ ਪੜ੍ਹਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ। ਉਹਨਾਂ ਨੇ ਉਹ ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ, BA ਹੈ
ਕਿਹੜੀ ਕਲਾਸ 'ਚ ਪੜ੍ਹਦੀ ਸਿਸਟਰ ਤੁਹਾਡੀ?
ਕੀ ਨਾਂ ਭੈਣ ਦਾ?
ਤੇ ਮਨਰੀਤ ਕੌਰ ਨਾਮ ਹੈ ਭੈਣ ਦਾ। ਤੇ ਉਹਦੀ ਪੜ੍ਹਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਹਵੇ ਸਾਰਾ ਉਹ ਕਰਨਗੇ। ਤੇ I would like to thank him ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਹੈ।
ਲੱਗਦਾ ਕਿਤੇ ਜਿਹੜਾ ਪੜ੍ਹਾਈ ਦਾ ਖਰਚਾ ਭਾਰ ਕਿਤੇ ਨਾ ਕਿਤੇ ਘਟੂਗਾ
ਕਿਤੇ ਘਟਿਆ?
ਹਾਂਜੀ ਬਿਲਕੁਲ, ਕਿਉਂਕਿ ਜਿਵੇਂ ਵੀ ਅੱਗੇ ਅੱਗੇ ਪੜ੍ਹਾਈ ਵੱਧਦੀ ਜਾਏਗੀ, ਉਚੇਰੀ ਪੜ੍ਹਾਈ ਦੇ ਨਾਲ ਖਰਚਾ ਵੀ I guess ਕਿ ਉਹ ਵੱਧਦਾ ਹੀ ਜਾਣਾ।
ਖਰਚੇ।
ਸੋ that is why ਜੇ ਉਹ ਇਹ ਜ਼ਿੰਮੇਵਾਰੀ ਲੈ ਰਹੇ ਨੇ ਤੇ ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਨੂੰ।
ਤੇ ਤੁਹਾਡਾ
ਮੇਰਾ ਨਾਂ ਰਾਮ ਸਿੰਘ ਜੀ।
ਨਿੰਮਾ ਲੁਹਾਰਕਿਆਂ ਦੇ ਕੀ ਲੱਗਦੇ ਜੀ ਤੁਸੀਂ?
ਮੈਂ ਉਹਨਾਂ ਦਾ ਵੱਡਾ ਬ੍ਰਦਰ ਹਾਂ ਜੀ।
ਅੱਜ ਇੱਥੇ ਇੰਸਪੈਕਟਰ ਦਲਜੀਤ ਸਿੰਘ ਜੀ ਪਹੁੰਚੇ ਨੇ ਤੇ ਉਹਨਾਂ ਨੇ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਲੋਕਾਂ ਨੂੰ ਵੀ ਆਪਣੇ ਵੱਲੋਂ ਕਿ ਜਿਹਦੀ ਕੋਈ ਮਦਦ ਨਹੀਂ ਕਰਦਾ, ਕਹਿੰਦੇ ਨਾ ਜਿਹਦੀ ਕੋਈ ਮਦਦ ਨਹੀਂ ਕਰਦਾ ਉਹ ਰੱਬ ਹੁੰਦਾ।
ਹਾਂਜੀ।
ਠੀਕ ਹੈ, ਅੱਜ ਉਹ ਬੱਚੀ ਦੇ ਸਾਰਾ ਖਰਚਾ ਚੁੱਕਣ ਆਏ ਨੇ ਪੜ੍ਹਾਈ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਨੂੰ ਦੁੱਖ ਲੱਗਾ ਸੀ, ਉਹਨਾਂ ਦਾ ਭਰਾ ਹੀ, ਉਹਨਾਂ ਦਾ ਮੇਲ ਮਿਲਾਪ ਹੀ ਦਰਬਾਰ ਸਾਹਿਬ ਸੇਵਾ ਕਰਦੇ ਸੀ। ਉੱਥੇ ਭਾਜੀ ਟਰੈਫਿਕ ਵਾਲਿਆਂ ਦੀ ਦਲਜੀਤ ਸਿੰਘ ਦੀ ਡਿਊਟੀ ਸੀ। ਉਹਨਾਂ ਨੇ ਵੀ ਉਹਨਾਂ ਕੋਲੋਂ ਕੁਝ ਆਪਣੇ ਬਾਰੇ ਲਿਖਾਇਆ ਸੀ ਅਤੇ ਉਹ ਉਹਨਾਂ ਦਾ ਬਹੁਤ ਸਹਿਯੋਗ ਕਰਨ ਆਇਆ ਜੀ। ਬਹੁਤ ਦੁੱਖ ਲੱਗਾ ਉਹਨਾਂ ਨੂੰ ਅਤੇ ਘਰ ਪਹੁੰਚੇ ਨੇ ਅਤੇ ਬੱਚਿਆਂ ਦੀ ਹੈਲਪ ਕਰਨ ਆਏ ਆ ਜੀ। ਅਤੇ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਧਿਆਨ ਕੀਤਾ ਵੀ ਚਲੋ ਬੱਚੇ ਪੜ੍ਹ ਜਾਣਗੇ, ਬੱਚੇ ਕੋਈ ਨਾ ਕੋਈ ਕਾਰੋਬਾਰ ਕਰ ਲੈਣਗੇ। ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਜਿਵੇਂ ਘਰ 'ਚ ਇਕੱਲੇ।
ਸੱਟ ਤਾਂ ਜੀ ਬਹੁਤ ਜ਼ਿਆਦਾ ਵੱਜੀ ਆ, ਇਹ ਸੱਟ ਕੋਈ ਪੂਰੀ ਨਹੀਂ ਕਰ ਸਕਦਾ।
ਸਾਡਾ ਸਾਰਾ ਕਾਰੋਬਾਰ ਜੀ ਜ਼ਿਆਦਾ ਹੀ, ਮੈਂ ਵੀ ਟਰੱਕ ਚਲਾਉਂਦਾ ਸੀ, ਮੈਂ ਬਾਹਰ ਰਹਿੰਦਾ ਸੀ। ਮੇਰੇ ਬੱਚਿਆਂ ਦੇ ਵੀ ਮੈਨੂੰ ਪਤਾ ਨਹੀਂ ਵੀ ਵਿਆਹ ਕਿਹੜੇ ਤਰੀਕੇ ਨਾਲ ਕੀਤੇ। ਮੈਨੂੰ ਸਗੋਂ ਮੈਂ ਫੋਨ ਪੁੱਛਣਾ, ਉਹਨੇ ਕਹਿਣਾ ਵੀਰ ਤੂੰ ਚਿੰਤਾ ਨਾ ਕਰ। ਮੈਂ ਪੁੱਛਣਾ ਯਾਰ ਮੁੰਡੇ ਦਾ ਵਿਆਹ ਵਾ, ਬੱਸ ਕਰੀਏ ਕਿਹੜੀ ਕਰਨੀ ਆ? ਉਹ ਕਹਿੰਦਾ ਮੈਂ ਕਰ ਲਈ ਆ। ਪੈਲਸ ਪੁੱਛਿਆ ਨਿੰਮੇ ਕਿਹੜਾ ਕਰੀਏ? ਵੀਰ ਮੈਂ ਕਰ ਲਿਆ ਵਾ। ਮੈਨੂੰ ਨਹੀਂ ਜੀ ਕੋਈ ਪਤਾ ਹੁੰਦਾ, ਮੇਰਾ ਭਰਾ ਸਭ ਕੁਝ ਕਰਦਾ ਹੁੰਦਾ। ਹੁਣ ਮੇਰੇ ਦਿਲ 'ਤੇ ਬੜੀ ਸੱਟ ਵੱਜੀ ਆ ਜੀ। ਮੈਂ ਕਾਹੇ ਜੋਗਾ ਨਹੀਂ, ਮੈਨੂੰ ਛੱਡ ਕੇ ਗਿਆ, ਬੱਚੇ ਛੋਟੇ ਛੋਟੇ ਛੱਡ ਕੇ ਚਲ ਗਿਆ ਜੀ।
ਕੀ ਲੱਗਦਾ ਜਿਹੜੀ ਬੱਚਿਆਂ ਦੀ ਜ਼ਿੰਮੇ ਚੁੱਕੀ ਭਾਈ ਸਾਹਿਬ ਨੇ, ਥੋੜ੍ਹਾ ਜਿਹਾ ਭਾਰ ਕਿਤੇ ਉਹ ਘਟਿਆ ਜਿਹੜਾ ਜ਼ਿੰਮੇ ਦਾ?
ਘਟੂਗਾ ਜੀ, ਘਟੂਗਾ। ਜਦੋਂ ਭਾਰ ਜ਼ਿੰਮੇਵਾਰੀ ਚੁੱਕ ਲਈ, ਬੱਚੇ ਜਿੰਨਾ ਵੀ ਪੜ੍ਹਨਾ ਚਾਹੁਣਗੇ ਵਧੀਆ ਪੜ੍ਹਨਗੇ। ਭਾਜੀ ਹੋਰੀ ਉਹਨਾਂ ਦੀ ਮਦਦ ਕਰਨ ਡਏ, ਕਰਨਗੇ ਵੀ ਜੀ। ਹੋਰ ਵੀ ਮਦਦ ਬਹੁਤ ਕਰਨੇ, ਜਦੋਂ ਬੇਟੀਆਂ ਦੇ ਵਿਆਹ ਕਰਦੇ ਲੋਕਾਂ ਦੇ, ਮਾੜੇ ਘਰਾਂ ਦੇ ਵਿੱਚ ਜਾ ਕੇ ਪੈਸਾ ਧੇਲਾ ਦੇ ਕੇ ਆਉਂਦੇ ਆ, ਲੋਕਾਂ ਦੇ ਘਰ ਵੀ ਬਣਾਉਂਦੇ। ਬਹੁਤ ਜ਼ਿਆਦਾ ਇਹਨਾਂ ਦੀ ਭਾਜੀ ਇਹਨਾਂ ਦੀ ਵੀਡੀਓ ਵੇਖੀ ਦੀ ਹੈ ਜੀ।
ਨਿੰਮਾ ਜੀ ਅਕਸਰ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ ਸੀ ਸਰਦਾਰ ਦਲਜੀਤ ਸਿੰਘ ਦਾ?
ਹਾਂਜੀ, ਕਰਦੇ ਹੁੰਦੇ ਸੀ ਜੀ।
ਹੂੰ, ਕੀ ਕਹਿੰਦੇ?
ਇੱਥੇ ਘਰੇ ਹੀ ਭਾਜੀ ਇਹਨਾਂ ਦਾ ਫੋਨ ਆਇਆ ਵੀ ਸਾਨੂੰ ਤੁਹਾਡਾ ਗਾਣਾ ਪੂਰਾ ਕਰਤਾ ਕਿ ਨਹੀਂ? ਅਤੇ ਫਿਰ ਕਹਿੰਦਾ ਵੀ ਭਾਜੀ ਤੁਹਾਡਾ ਦਿਹਾੜੀ ਡੰਗ 'ਚ ਹੋ ਜਾਣਾ, ਅਤੇ ਜਿੰਨਾ ਕੁ ਲਿਖਿਆ ਸੀ ਉਹ ਉੱਥੇ ਸਾਡੇ ਪਰਿਵਾਰ ਦੇ ਵਿੱਚ ਹੀ ਬਹਿ ਕੇ ਉਹਨਾਂ ਨੂੰ ਸੁਣਾ ਕੇ ਦੱਸਣ ਡਏ ਵੀ ਇੰਨਾ ਕੁ ਲਿਖ ਦਿੱਤਾ ਮੈਂ। ਹਾਂਜੀ, ਬਹੁਤ ਜ਼ਿਕਰ ਕਰਦੇ ਸੀ ਜੀ।
ਸਰ, ਅੱਜ ਤੁਸੀਂ ਇੱਕ ਐਸੇ ਗੀਤਕਾਰ ਦੇ ਘਰ ਪਹੁੰਚੇ ਹੋ ਜਿਹਦੇ ਗੀਤਾਂ ਦੇ ਨਾਲ ਵੱਡੇ ਵੱਡੇ ਗਾਇਕ ਮਸ਼ਹੂਰ ਹੋਏ ਨੇ, ਅਤੇ ਅੱਜ ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣਾ ਨਾਂ ਡੈਜ਼ਿਗਨੇਸ਼ਨ
ਮੈਂ ਜੀ Daljit Singh, sub inspector incharge traffic Amritsar. ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ ਨਿੰਮਾ ਲੁਹਾਰਕਾ ਜੀ, ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਅਤੇ ਉਹ ਅੱਜ ਬੜੀ ਬੁਲੰਦੀਆਂ 'ਤੇ ਪਹੁੰਚੇ ਆ। ਅੱਜ ਮੈਂ ਉਸ ਘਰ 'ਚ ਆਇਆ ਵਾਂ, ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ, ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ, ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਅਤੇ ਮੇਰੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਵਾਂ, ਇਸ ਤਰ੍ਹਾਂ ਹੋਰ ਵੀ ਸੱਜਣ ਆ ਕੇ ਜੋ ਆਪਣਾ ਬਣਦਾ ਯੋਗਦਾਨ ਹੈ ਇਸ ਪਰਿਵਾਰ ਦੇ ਨਾਲ ਵੰਡਾਉਣ, ਦੁੱਖ ਸੁੱਖ ਵਿੱਚ ਇਹਨਾਂ ਦਾ ਸਾਥ ਦੇਣ, ਇਹਨਾਂ ਨਾਲ ਇਸ ਵੇਲੇ ਖੜ੍ਹੇ ਹੋਣ ਦੀ ਜਿਹੜੀ ਉਹ ਗੱਲ ਕਰਨ। ਜੇ ਆਪਾਂ ਖੜ੍ਹੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਵੰਡਾਇਆ ਜਾ ਸਕਦਾ।
ਪੜ੍ਹਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲੇ ਹੋ, ਕਿਸ ਤਰ੍ਹਾਂ ਉਹਦੀ ਪੜ੍ਹਾਈ ਜਿਹੜੀ ਹੋਏਗੀ ਉਹ ਕਿਸ ਤਰ੍ਹਾਂ ਕਰੋਗੇ?
ਬਾਅਦ 'ਚ ਰਹਿਣ ਦੇਣਾ।
ਬੇਟੀ ਜੀ ਵੇਖੋ ਜੀ, ਜਿੰਨਾ ਵੀ ਪੜ੍ਹਨਾ ਚਾਹੇਗੀ, ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਹਵੇ, ਜਿੰਨਾ ਵੀ ਪੜ੍ਹੇਗੀ, ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਹਾਂ। ਜਿੰਨਾ ਵੀ ਬੱਚਾ ਪੜ੍ਹਨਾ ਲਿਖਣਾ ਚਾਹਵੇ ਅਸੀਂ ਕੋਸ਼ਿਸ਼ ਕਰਾਂਗੇ। ਮੈਂ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦੇ ਛੋਟੇ ਬੇਟੇ ਦੀ ਵੀ ਪੜ੍ਹਾਈ ਜਿਹੜੀ ਆ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਜੀ।
ਤੇ ਤੁਹਾਡਾ ਮੇਲ ਕਾਫੀ ਹੋਇਆ ਨਾਲ ਨਿੰਮਾ ਲੁਹਾਰਕਾ ਨਾਲ, ਕਿਸ ਤਰ੍ਹਾਂ ਦੇ ਸੁਭਾਅ ਸੀ ਉਹਨਾਂ ਦਾ?
ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਅਤੇ ਬੜੇ ਮਿਲਾਪੜੇ ਸੁਭਾਅ ਦੇ ਸੀਗੇ। ਇਹ ਦਰਬਾਰ ਸਾਹਿਬ ਅਕਸਰ ਜਿਹੜੀ ਹੈ ਜੋੜਿਆਂ ਦੀ ਸੇਵਾ ਕਰਦੇ ਸੀਗੇ ਅਤੇ ਉੱਥੇ ਮੇਰਾ ਮੇਲ ਮਿਲਾਪ ਹੋਇਆ ਸੀਗਾ ਅਤੇ ਉੱਥੇ ਮੇਲ ਮਿਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ, ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੀ ਮੈਂ ਟਰੈਫਿਕ ਇੰਚਾਰਜ ਹਾਂ ਤੇ ਮੈਨੂੰ ਇੱਕ ਗੀਤ ਲਿਖ ਕੇ ਦਿਓ। ਇਹਨਾਂ ਨੇ ਮੈਨੂੰ ਇੱਕ ਟਰੈਫਿਕ ਦਾ ਗੀਤ ਲਿਖ ਕੇ ਦਿੱਤਾ ਸੀਗਾ, ਜਿਹੜੇ ਵਿੱਚ ਉਹ ਬੋਲ ਬਾਕੀ ਤੇ ਮੈਨੂੰ ਯਾਦ ਨਹੀਂ ਹੈਗੇ, ਲੇਕਿਨ ਇੱਕ ਲਿਖਿਆ ਸੀਗਾ, ਕੁਛ ਇਹ ਲਿਖਿਆ ਸੀਗਾ, ਫੇਰ ਨਾ ਕੋਈ ਤੁਹਾਡੇ ਨਾਲ ਧੱਕਾ ਹੋਊਗਾ, ਜੇ ਵੀ ਨਾ ਰੂਲ ਨਾ ਕੀਤੇ ਤੁਸੀਂ ਫੋਲੋ, ਚਲਾਨ ਤੁਹਾਡਾ ਪੱਕਾ ਹੋਊਗਾ।
ਕੁਛ ਬੋਲ ਜਿਹੜੇ।
ਇਹ ਉਹਦੇ ਬੋਲ ਸੀਗੇ। ਉਹ ਬੋਲ ਜਿਹੜੇ ਸੀਗੇ, ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਮੈਂ ਆਪਣੇ ਟਰੈਫਿਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਫਿਲਮੀ ਇੰਡਸਟਰੀ ਖਾਸ ਕਰਕੇ ਜਿਹੜਾ?
ਵੇਖੋ ਜੀ, ਚਾਹੇ ਉਹ ਗੀਤਕਾਰ ਹੈ, ਚਾਹੇ ਫਿਲਮ ਇੰਡਸਟਰੀ ਨਾਲ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖ ਰਹੇ ਹੋਣ, ਉਹ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਹੋ ਸਕਦੀ, ਜਿੰਨੀ ਵੀ ਤਿਲ ਫੁੱਲ ਭੇਟਾ, ਇਸ ਵੇਲੇ ਇਸ ਪਰਿਵਾਰ ਨੂੰ ਆਪਾਂ ਸਪੋਰਟ ਕਰੀਏ ਤੇ ਇਹਨਾਂ ਨੂੰ ਇੱਕ ਹੌਸਲਾ ਦਈਏ। ਤੁਸੀਂ ਆ ਕੇ ਖੜ੍ਹ ਜਾਓਗੇ ਨਾ ਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ। ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ, ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜਾਓਗੇ ਨਾ ਤੇ ਇਹਨਾਂ ਦਾ ਦੁੱਖ ਜ਼ਰੂਰ ਘਟ ਜਾਏਗਾ ਜੀ।